Welcome ਹੋ ਗਿਆ ਸਾਰਿਆਂ ਫਰੈਂਡਾਂ ਦਾ welcome.
ਚੈੱਕ ਕਰੋ, ਆਹ ਕਿਹੜਾ ਹੈਗਾ ਨਾ, ਸਾਰਾ ਕੁਛ ਆਲ ਟੂ ਆਲ ਤੁਹਾਨੂੰ ਦਿਖਾ ਰਿਹਾ ਮੈਂ।
ਅੱਛਾ ਜੀ ਫਰੈਂਡੋ ਜੀ, ਹੋਰ ਸੁਣਾਓ, ਕੀ ਹਾਲ ਠੀਕ ਹੋ? ਇੱਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ।
ਟਿਕਟੋਕ ਸਟੂਡੀਓ ਆ ਚੈੱਕ ਕਰ ਸਕਦੇ ਹੋ, ਕਿੱਦਾਂ ਅਕਾਊਂਟ ਬਣਾਉਣਾ, ਕਿੱਦਾਂ ਨਹੀਂ ਕਰਨਾ, ਸਾਰਾ ਕੁਛ ਡਿਟੇਲ ਨਾਲ ਸਮਝਾਵਾਂਗਾ।
ਤਿੰਨ ਸਿੱਟੇ ਆਲ ਟੂ ਆਲ, ਤਿੰਨ ਸਿੱਟੇ
ਆਲ ਟੂ ਆਲ ਜਾਣਾ ਸਮਝੀ ਗਏ, ਸਹੀ ਹੋ ਗਿਆ।
ਟਿਕਟੌਕ,
ਇਹ ਟਿਕਟੋਕ ਆ ਗਿਆ।
YouTube,
ਹੁਣ ਤੁਸੀਂ ਰੁਪਈਏ ਲਾਈਵ ਤੋਂ ਕਮਾ ਸਕਦੇ, ਸਾਰਾ ਕੁਛ ਕਰ ਸਕਦੇ।
Facebook ਦਾ ਪੇਜ।
ਆਹ ਚੈੱਕ ਕਰੋ ਇੱਥੋਂ ਵੀ।
ਫੇਸਬੁੱਕ ਦਾ ਪੇਜ ਲਾਜ਼ਮੀ ਬਣਾਓ,
ਫਿਰ ਉਹਦੇ ਬਾਅਦ ਇਹ ਹੁਣ ਡਾਲਰ ਵੀ ਦਿੰਦੀ ਆ।
ਠੀਕ ਹੋ ਗਿਆ।
ਹੁਣ ਨਵਾਂ ਫੰਕਸ਼ਨ ਆਇਆ ਡਾਲਰ ਦੇਣਾ। ਆਹ ਵੇਖੋ, ਮੈਂ ਤੁਹਾਨੂੰ ਦਿਖਾ ਰਿਹਾ ਆਲ ਟੂ ਆਲ।
ਫੇਸਬੁੱਕ ਦਾ ਪੇਜ ਬਣਾਓਗੇ ਤੇ
ਇੱਥੋਂ ਲਾਈਵ ਤੇ ਬਹੋਗੇ, ਇਹ ਆਪਕੋ ਡਾਲਰ ਦੇਗੀ। ਕਿੰਨੇ ਦੇਗੀ? ਦਸ ਡਾਲਰ।
ਸਹੀ ਹੋ ਗਿਆ,
ਉਹ ਚੈੱਕ ਕਰੋ, ਦਸ ਡਾਲਰ ਦੇਗੀ ਆਪਕੋ। ਲਾਈਵ ਤੇ ਬਹਿਣ ਦੇ ਨਾਲ ਦਸ ਡਾਲਰ ਟਿਕਟੋਕ ਦੇਗੀ।
ਸਮਝਿਆ ਨਾ, ਬੜਾ ਕੁਛ ਹੁੰਦਾ।
ਹਾਂਜੀ, ਟਿਕਟੋਕ ਡਾਲਰ ਦੇਗੀ, ਚੈੱਕ ਕਰ ਸਕਦੇ ਹੋ।
ਫਿਰ ਉਸ ਤੋਂ ਬਾਅਦ ਫੇਸਬੁੱਕ ਦਾ ਪੇਜ ਬਣਾਓਗੇ, ਡਾਲਰ ਆਪਕੋ ਮਿਲਣਗੇ।
ਦੂਜਾ ਵੀ ਇਹੀ ਫੰਕਸ਼ਨ ਹੈ, ਆਲ ਟੂ ਆਲ
ਮੇਰਾ ਫੇਸਬੁੱਕ ਦਾ ਪੇਜ ਵੀ ਹੈਗਾ, ਡਾਲਰ ਵੀ ਠੀਕ।
ਦਸ ਡਾਲਰ। ਲਾਈਵ ਤੇ ਬਹੋਗੇ, ਦਸ ਡਾਲਰ ਮਿਲੇਗਾ। ਫੋਲੋ ਕਰੇਗਾ, ਸ਼ੇਅਰ ਕਰੇਗਾ।
ਫਿਰ ਦੂਜਾ ਆਪਸ਼ਨ ਲਾਜ਼ਮੀ ਤੁਸੀਂ ਕਰਨਾ,
ਫਿਰ ਉਹ ਬਾਅਦ ਇੰਗਲਿਸ਼। ਇਹ ਭਾਈ ਡਾਲਰ ਮਿਲਦੇ ਆ, ਇਹ ਤੁਹਾਨੂੰ ਸਮਝਾਉਣ ਵਾਸਤੇ ਦੱਸਿਆ ਮੈਂ।
ਮੈਂ ਡਿਟੇਲ ਨਾਲ ਦੱਸਾਂਗਾ, ਵੀਡੀਓ ਦੇਖੇਗਾ ਸਾਰਾ ਕੁਝ।
ਅੱਛਾ ਜੀ, ਆ ਹੁਣ ਲਾਈਫ ਬੀਟਾ, ਹੁਣ ਇੱਥੇ ਵਾਈਫਾਈ ਵੀ ਕੀਤੀ ਹੈ, ਸਾਰਾ ਕੁਛ ਕਰਕੇ ਦਿਖਾਵਾਂਗਾ।
ਤਿੰਨ ਆਪਸ਼ਨਾਂ ਦੇ ਵਿੱਚੋਂ ਆਪਣਾ ਬੜਾ ਟਿਕਟੋਕ ਹੋ ਗਿਆ, ਲਾਈਫ ਹੋ ਗਈ, ਸਾਰਾ ਕੁਛ ਹੀ
ਉਹ ਟਾਈਮ ਵਾਸਤੇ ਲੱਗਾ, ਚੈੱਕ ਕਰੋ। ਠੀਕ ਆ, ਇੱਥੇ ਹੁਣ ਲੱਗਾ ਮੈਂ ਉਹ ਕੀਤਾ ਦੂਜਾ ਵਾਈਫਾਈ ਸ਼ਨਾਖਤੀ ਕਾਰਡ ਆਪਦਾ।
ਠੀਕ ਹੋ ਗਿਆ। ਰੁਪਈਏ ਦੀ ਤਸ ਨਿਕਲ ਜਾਂਦੀ ਹੈ। ਮੈਂ
ਤੁਹਾਨੂੰ ਮੈਂ ਆਲ ਟੂ ਆਲ ਡਿਟੇਲ ਸਮਝਾਵਾਂਗਾ, ਕਿੱਦਾਂ ਕਰੀਦਾ, ਕਿੱਦਾਂ ਨਹੀਂ।
ਜਿਹੜਾ ਹੈਗਾ
ਆਹ ਚੈੱਕ ਕਰ ਲਓ, ਇੱਥੋਂ ਹੁਣ ਵੀਡੀਓ ਚੈੱਕ ਕਰੀਦੀ ਹੁੰਦੀਆਂ, ਇਹ ਸਾਰਾ ਕੁਛ ਓਕੇ ਜਾਂ ਨਹੀਂ ਓਕੇ।
ਪੰਜ ਸਾਲ ਹੋ ਚੱਲੇ ਆ ਇਹੀ ਕੰਮ ਕਰਦੇ ਕਰਦੇ, ਤਿੰਨ ਪੰਜਾਂ ਸਾਲਾਂ ਦੇ ਵਿੱਚ ਵਿੱਚ ਕੀ ਮੈਂ ਕਰਤਾ।
ਤੁਹਾਨੂੰ ਵੀਡੀਓ ਮੈਂ ਦਿਖਾ ਵੀ ਦਿੰਦਾ ਕਿੱਦਾਂ ਓਕੇ ਹੁੰਦਾ ਹੈ, ਕਿੱਦਾਂ ਨਹੀਂ ਹੁੰਦਾ। ਹੁਣ ਇੱਥੇ ਨੈਟ ਸਲੋ ਆ, ਆਪਾਂ ਇਹਨੂੰ ਛੋੜ ਦਿੰਦੇ ਹਾਂ, ਉਹ ਤੁਹਾਨੂੰ ਇੰਨਾ ਕੁ ਪਤਾ ਹੋਣਾ ਹੀ ਆ।
ਟਾਈਮ ਵਾਸ਼ ਕਰਨ ਵਾਸਤੇ ਲੰਮੀ ਵੀਡੀਓ ਪਾਣੀ ਪੈਣੀ।
ਠੀਕ ਆ, ਹੁਣ ਆ ਜਾਓ ਇੱਧਰ
ਕਿਸੇ ਨੇ ਵੀ ਨਹੀਂ ਤੁਹਾਨੂੰ ਸੱਚ ਦੱਸਣਾ।
ਟੂ ਪਾਰਟ
ਲਾਈਫ ਤੇ ਜਾਂ ਲਾਈਫ ਤੇ ਟਾਈਮ ਨਿਕਲ ਟਾਈਮ ਖਰਚੋ ਜਾਂ ਦਸਾਂ ਮਿੰਟਾਂ ਦੀ ਵੀਡੀਓ ਜਾਂ ਪੰਜਾਹਾਂ ਸੱਤਾਂ ਦੀ ਇੱਦਾਂ ਪਾਉਣੀ ਆ, ਉਹਦੇ ਟਾਈਮ ਪਾਸ ਹੁੰਦਾ ਨਿਕਲਦਾ।
ਆ ਗਿਆ, ਸਾਰਾ ਕੁਛ ਇੱਥੇ ਆ ਗਿਆ। ਠੀਕ ਆ, ਹੁਣ ਸਾਨੂੰ ਅਸਾਂ ਤੁਹਾਨੂੰ ਡਿਟੇਲ ਦਿਖਾਉਣਾ ਚਾਹੁੰਦੇ ਆ ਆਲ ਟੂ ਆਲ ਵਾਈਫਾਈ ਕਿੱਥੋਂ ਕਰੀਦੀ ਆ। ਠੀਕ ਆ, ਆ ਮੈਂ ਹੁਣ ਲਾਇਆ ਵਾਈਫਾਈ ਤੇ।
ਮੈਂ ਵੀਡੀਓ ਤਾਂ ਕੀਤੀ ਤੁਹਾਨੂੰ ਕਿ ਨਾਲ ਤੁਹਾਨੂੰ ਸਪੋਰਟ ਹੋ ਜਾਏਗੀ, ਸਹੀ ਹੋ ਗਿਆ, ਨਾਲ ਮੈਨੂੰ ਵੀ ਸਪੋਰਟ ਹੋ ਜਾਏਗੀ।
ਠੀਕ ਹੋ ਗਿਆ, ਆ ਸਾਰਾ ਕੁਛ ਦੱਸਿਆ ਤੁਹਾਨੂੰ ਆਲ ਟੂ ਆਲ।
ਕਿਉਂ ਮਤਲਬ ਨਹੀਂ ਦੱਸਦੇ ਇੱਥੇ
ਆ ਮੈਂ ਸ਼ਨਾਖਤ ਕਾਰਡ ਆਪਦੀ ਡਿਟੇਲ, ਹਰ ਸ਼ੈ, ਤਸਵੀਰਾਂ, ਹਰ ਸ਼ੈ ਦੇ ਦਿੱਤੀ ਸੀ।
ਜਿਹਨੇ ਫੋਲੋ ਕਰੋ, ਉਹ ਲਾਈਕ ਕਰੋ, ਉਹ ਕਰਨਾ
ਓਕੇ ਹੋ ਗਿਆ। ਵਾਈਫਾਈ ਕਰਨਾ, ਬਾਕੀ ਆ ਦੂਜੇ ਮੈਂ ਆਪਸ਼ਨ ਕਰਾਂਗਾ ਬਾਅਦ ਚ ਵਾਈਫਾਈ। ਫਿਰ ਉਹਦੇ ਬਾਅਦ ਤੁਹਾਨੂੰ ਆਫਰਾਂ ਵੀ ਮਿਲਦੀਆਂ, ਸਾਰਾ ਕੁਛ ਹੀ ਮਿਲਦਾ ਆਲ ਟੂ ਆਲ।
ਫੋਲੋ ਕਰਨਾ, ਫੋਲੋ ਨਹੀਂ ਕਰੋ, ਸਬਸਕ੍ਰਾਈਬ ਨਾ ਉਹਦਾ ਚੈਨਲ ਕਰੋਗੇ, ਉਹਦੀਆਂ ਵੀਡੀਓ ਕਿੱਥੋਂ ਮਿਲਣੀਆਂ ਤੁਹਾਨੂੰ?
ਠੀਕ ਆ, ਤੁਹਾਨੂੰ ਸਾਰਾ ਕੁਛ ਹੀ ਮਿਲਦਾ ਇਹਦੇ ਵਿੱਚੋਂ, ਕਿਆ ਕਰਨਾ ਕੀ ਨਹੀਂ ਕਰਨਾ, ਤੁਹਾਨੂੰ ਸਾਰਾ ਕੁਛ।
ਪਹਿਲਾਂ ਉਹ ਵੀ ਸੱਚੇ ਆ, ਉਹ ਦੱਸਦੇ ਆ ਇਹ ਡਿਟੇਲ ਨਾਲ ਆਲ ਟੂ ਆਲ ਸਹੀ ਤਰ੍ਹਾਂ ਕਿਸੇ ਨੇ ਨਹੀਂ ਦੱਸਣਾ।
ਆ ਦੇਖੋ, ਚੈੱਕ ਕਰੋ, ਇੱਥੇ ਡਾਲਰਾਂ ਦਾ ਆਪਸ਼ਨ ਆਇਆ।
ਫੇਸਬੁੱਕ ਹੋਣਾ,
ਲਾਈਵ ਲਾਈਵ ਬਹੋਗੇ, ਪੈਸਾ ਆਏਗਾ।
ਸਹੀ ਹੋ ਗਿਆ।
ਠੀਕ ਆ, ਮੇਰਾ ਹੁਣ ਇਹ ਥੋੜ੍ਹੇ ਆ ਫੋਲੋਅਰ, ਕਦੋਂ ਦਸ ਹਜ਼ਾਰ ਹੋ ਗਿਆ, ਮੋਨੀਟਾਈਜ਼ ਆਪਾਂ ਕਰਾਂਗੇ ਉਹ ਅਕਾਊਂਟ।
ਵੀਡੀਓ ਪਾ ਦਿੱਤੀ, ਮੈਂ ਤੁਹਾਨੂੰ ਸਾਰਾ ਕੁਛ ਸਮਝਾਵਾਂ। ਆਲ ਟੂ ਆਲ ਕੰਮ ਕਹਿੰਦੀ ਉਹ ਟਾਈਮ ਪਾਸ ਕਰਨ ਵਾਸਤੇ ਪਾਉਂਦੇ ਵੀਡੀਓ ਦਸਾਂ ਮਿੰਟਾਂ ਦੀ, ਸੱਤਾਂ ਮਿੰਟਾਂ ਦੀ।
ਹੁਣ ਮੇਰੇ ਕੋਲ ਕਿਹੜਾ ਦਸ ਹਜ਼ਾਰ ਵਾਲਾ ਉਹ ਆ ਅਕਾਊਂਟ। ਇਹ ਯੂਕੇ ਦੇ ਹੀ ਅਕਾਊਂਟ ਆ ਸਾਰੇ ਮੇਰੇ ਕੋਲ।
ਟਾਈਮ ਪਾਸ ਗੇੜੇ ਕਰਾ ਕਰਾ ਇੱਕ ਆਪਣੇ ਕੋਲ ਸਿੱਧਾ ਗੇੜਾ ਪਿਆ ਹੁੰਦਾ, ਉਹਨਾਂ ਨੇ ਗੇੜਾ ਪਿਆ ਹੁੰਦਾ, ਤੂੰ ਉਹਨਾਂ ਦੀ ਵੀਡੀਓ ਤੂੰ ਜ਼ਿਆਦਾ ਦੇਖੀ।
ਆ ਤਿੰਨੇ ਕਿਹੜੇ ਦੇਖਦੇ ਪਏ ਆ ਨਾ, ਯੂਕੇ ਦਾ ਇੱਕ ਨਵਾਂ ਮੈਂ ਅਕਾਊਂਟ ਬਣਾਇਆ, ਉਹ ਕਿਸੇ ਨੂੰ ਦਿਖਾਉਣ ਵਾਸਤੇ ਬਣਾਇਆ ਸੀ। ਇਹ ਅਕਾਊਂਟ ਮੈਂ ਬਣਾ ਰਿਹਾ, ਠੀਕ ਆ। ਉਹ ਵੈਸੇ ਮੈਂ ਫੇਕ ਬਣਾਇਆ। ਕਿਹੜਾ ਮਕਸਦ ਫੇਕ ਦਾ ਮਕਸਦ?
ਸਹੀ ਹੈ ਗੱਲ। ਹੁਣ ਜ਼ਿਆਦਾ ਵੀਡੀਓ ਤਾਂ ਵੇਖਣਗੇ, ਉਹਦੇ ਵਿੱਚ ਤੈਨੂੰ ਕੁਛ ਲੱਭੂਗਾ।
ਵੀਡੀਓ ਮੈਂ ਕਿੱਦਾਂ ਦੀ YouTube ਚੱਕ ਚੱਕ ਕੇ ਪਾਈ ਜਾਂਦਾ ਵਿੱਚ।
ਸਹੀ ਆ। ਤੂੰ ਹੁਣ ਲਾਜ਼ਮੀ ਵੀਡੀਓ ਉਸ ਟਾਪ ਦੀ ਕਰਨੀ ਕਿਹੜਾ ਟੌਪਿਕ ਤੇਰਾ ਹੈ।
ਓਕੇ ਹੋ ਗਿਆ। ਹੁਣ ਉਹ ਕਹਿੰਦੇ ਵੀ ਪੀ ਐਨ ਲਾਓ,
ਨਾ ਵੀਡੀਓ ਤੂੰ ਇੱਦਾਂ ਪਾਈ ਆ ਕਿੱਦਾਂ ਮੈਂ ਪਾ ਰਿਹਾ ਲੰਮੀ ਦਸਾਂ ਮਿੰਟਾਂ ਦੀ, ਇੱਦਾਂ ਤੂੰ YouTube ਤੇ ਵੀਡੀਓ ਪਾ, ਤੇਰਾ ਮੋਨੀਟਾਈਜ਼ ਵੀ ਹੋਏਗਾ,
ਆਪਾਂ ਵੀ ਪੀ ਐਨ ਲਾ ਲੈਂਦੇ ਹਾਂ, ਸਹੀ ਹੈ। ਆ ਵੀ ਪੀ ਐਨ ਲਾ ਕੇ, ਕਿਉਂ ਤੁਹਾਨੂੰ ਪਤਾ ਵੀ ਹੋਣਾ ਵੀ ਪੀ ਐਨ ਤੋਂ ਬਗੈਰ ਇਹ ਹੁਣ ਤਾਂ ਨਹੀਂ ਚੱਲਦਾ ਪਿਆ ਇੱਥੇ ਪਾਕਿਸਤਾਨ ਦੇ ਵਿੱਚ, ਤੁਹਾਨੂੰ ਪਤਾ ਹੀ ਆ ਬੰਦ ਆ, ਠੀਕ ਆ।
ਜਾਏਗਾ, ਡਾਲਰ ਵੀ ਆਉਣਗੇ, ਤੇਰੇ ਪੈਸੇ ਵੀ ਆਉਣਗੇ।
ਪਾਕਿਸਤਾਨ ਦੇ ਵਿੱਚ
ਦੂਜਾ ਆਪਸ਼ਨ, YouTube ਦੇ ਬਾਰੇ ਮੈਂ ਤੁਹਾਨੂੰ ਸਾਰਾ ਕੁਝ ਸਮਝਾਵਾਂਗਾ, ਆਲ ਟੂ ਆਲ ਸਮਝਾਂਗਾ।
ਯੂਕੇ ਵਾਲਾ ਅਕਾਊਂਟ ਬੰਦ ਆ। ਆਪਣਾ ਕੰਮ ਇੱਥੇ ਆ ਗਿਆ, ਠੀਕ ਆ।
ਮੈਂ ਐਂਡ ਤੇ ਆ ਕੇ ਦੱਸਦਾ ਹੁੰਦਾ ਮੈਂ ਪਹਿਲੋਂ,
ਹੁਣ ਆਈਡੀ ਬਦਲ, ਤੁਹਾਨੂੰ ਫੋਲੋਵਰ ਦਿਖਾਉਣ ਲੱਗਾ ਮੇਰੇ ਫੋਲੋਵਰ ਕਿਤਨੇ ਆ ਇਹ, ਠੀਕ ਆ।
ਤੁਸੀਂ ਬਹੋਗੇ, ਸਾਰਾ ਕੁਝ ਕਰੋਗੇ, ਤੋਂ ਸਮਝਾਵਾਂਗਾ।
ਆਲ ਟੂ ਆਲ ਤੁਹਾਨੂੰ ਸ਼ਾਇਦ ਦਿਖੇ ਕਿ ਫੋਲੋਵਰ ਕਿੰਨੇ ਆਉਂਦੇ ਆ, ਕੀ ਹਿਸਾਬ ਆਲ ਟੂ ਆਲ।
ਓਕੇ,
ਕਿਉਂ ਮੈਂ ਗਰੋ ਕਰਨਾ ਛੱਡ ਗਿਆ ਵਿੱਚ। ਆ ਵੇਖਿਆ, ਆਹ ਵੇਖੋ, ਠੀਕ ਹੋ ਗਿਆ।
ਖੋਲ ਕੇ ਖੋਲ ਦਿੰਦਾ ਮੈਂ।
ਇਹ ਮੇਰਾ ਅਕਾਊਂਟ ਆ ਟਿਕਟੋਕ ਦਾ।
ਗੱਲ ਕਰਨ ਦਾ ਮਕਸਦ ਆ।
ਆ ਪੈਸੇ ਵੀ ਬਣੇ ਆ, ਸਾਰਾ ਕੁਛ ਹੀ ਹੋਇਆ ਆ। ਚੈੱਕ ਵੀ ਕਰਾ ਦਿੰਦਾ ਆਪਕੋ।
ਅੱਛਾ, ਫਰੈਂਡਾਂ ਨੂੰ
ਮੈਨੂੰ ਮੇਰਾ ਪੰਦਰਾਂ ਲੈਵਲ ਤੋਂ ਉੱਤੇ ਜਾ ਰਿਹਾ, ਠੀਕ ਆ।
ਇੱਕ ਸਵਾਲ
ਆ ਮੋਨੀਟਾਈਜ਼ ਕਰਨ ਵਾਸਤੇ ਸਾਰਾ ਕੁਛ ਆ ਗਿਆ, ਕਰ ਸਕਦੇ ਆ ਹੈਂ, ਠੀਕ ਆ।
YouTube ਤੇ ਇੱਕ ਕਹਿੰਦੇ ਆ, ਮੈਨੂੰ ਨੀਂਦਰ ਬੜੀ ਆ ਰਹੀ।
ਵੀਡੀਓ ਦੇਖ ਕੇ ਜਾਣੀ ਪੂਰੀ। ਆ ਮੈਨੂੰ ਡਾਲਰ ਇੱਥੇ ਹੁੰਦੇ ਤੇ ਮੈਂ ਸਿੱਕੇ ਅਗਲੇ ਨੂੰ ਵੀ ਮਾਰਦਾ ਰਿਹਾ, ਸਾਰਾ ਕੁਝ ਕਰਦਾ ਰਿਹਾ।
ਵੀਡੀਓ ਪੂਰੀ ਵੇਖੀ ਜਾਇਓ, ਸਪੋਰਟ ਕਰਦੇ ਕਰੋ ਲਾਜ਼ਮੀ।
ਆਲ ਟੂ ਆਲ ਤੁਹਾਨੂੰ ਮੈਂ ਦੱਸ ਕਰਨਾ ਪਿਆ, ਸਹੀ ਆ। ਪੰਦਰਾਂ ਮੇਰਾ ਲੈਵਲ ਆ।
ਬੜੀਆ ਸ਼ੁਕਰੀਆ ਆਪਕਾ।
ਅੱਛਾ, ਇੱਕ ਖੂਬੀ ਹੋਰ ਆ, ਉਹ ਕਿਹੜਾ ਮੈਂ ਤੁਹਾਨੂੰ ਦਿਖਾਇਆ ਨਹੀਂ ਸੀ ਉਹ ਦਸ ਡਾਲਰ ਆਪਸ਼ਨ
ਚਲੋ ਠੀਕ ਆ, ਅਗਲੀ ਵੀਡੀਓ ਚ ਮਿਲਦੇ ਆ। ਗੱਲਬਾਤ ਪੂਰੀ ਕਰਕੇ ਜਾਵਾਂ, ਗੱਲਬਾਤ ਪੂਰੀ ਕਰ ਜਾਂਦਾ।
ਕਿਹੜੀ, ਉਹ ਟਿਕਟੋਕ ਐਸ ਟਿਕਟੋਕ, ਇਹ ਬੜਾ ਫੰਕਸ਼ਨ ਲਹਿਦਾ
ਗੱਲ ਕਰਨ ਦਾ ਮਕਸਦ YouTube ਤੋਂ, TikTok ਤੇ, Facebook ਤੇ ਇਹਦਾ ਬੜਾ ਇਹਨਾਂ ਦੀਆਂ ਆਈਡੀਆਂ।
ਤੁਹਾਨੂੰ ਮੈਂ ਦਿਖਾ ਵੀ ਦਿੰਨਾ।
ਹਾਂ, ਵੀ ਇਹ ਕਿਹੜੀ ਫੇਸਬੁੱਕ ਵਾਲਾ, ਉਹਦੇ ਤੇ ਪੇਜ ਬਣਾਉਣਾ ਹੁੰਦਾ, ਪੇਜ ਇੱਥੋਂ YouTube ਤੇ ਜਾ ਕੇ ਮੈਂ ਹੀ ਬਤਾ ਦਾਂਗਾ।
ਫੰਕਸ਼ਨ ਕਿਹੜੇ ਲਹਿਦਾ ਹੈ, ਤੁਹਾਨੂੰ ਉਹ ਦਿਖਾਵਾਂਗਾ। ਪਹਿਲੇ ਚੈੱਕ ਕਰੋ ਆ ਤੁਸੀਂ ਯੂਕੇ ਵਾਲਾ ਅਕਾਊਂਟ।
YouTube ਤੇ ਉਹਦਾ ਜਾ ਕੇ ਸਰਚ ਮਾਰੋ YouTube page ਕਿੱਦਾਂ ਬਣਦਾ।
ਯੂਕੇ ਦਾ ਅਕਾਊਂਟ ਦਾ ਮਕਸਦ ਇਹ ਹੁੰਦਾ, ਆਲ ਟੂ ਆਲ ਆ ਵੇਖੋ,
YouTube page ਬਣਾਉਂਗੇ, ਫਿਰ ਉਸ ਤੋਂ ਬਾਅਦ ਉਹ ਪੈਸਾ ਮਿਲੇਗਾ। ਠੀਕ ਹੋ ਗਿਆ। ਜਿਹੜਾ ਅਕਾਊਂਟ ਟਿਕਟੋਕ ਵਾਲਾ ਅਕਾਊਂਟ ਹੈਗਾ ਨਾ, ਉਹ ਕਿੱਦਾਂ ਬਣੇਗਾ ਮੈਂ ਤੁਹਾਨੂੰ ਦੱਸਦਾ।
ਮਹੀਨੇ ਦੇ ਵਿੱਚ ਲੱਖ ਵਿਊਜ਼ ਲਾਜ਼ਮੀ ਲਿਆਣਾ, ਦੂਜਾ ਦਸ ਹਜ਼ਾਰ ਕਰਨਾ ਫੋਲੋਵਰ ਫਰੈਂਡ ਕਰਨੇ ਆ, ਠੀਕ ਹੋ ਗਿਆ।
ਵੀਡੀਓ ਪੂਰੀ ਦੇਖ ਕੇ ਜਾਵੇਂ, ਮੈਂ ਤੈਨੂੰ ਐਵੇਂ ਨਹੀਂ ਕਹਿ ਰਿਹਾ। ਮੈਂ ਹੁਣ
ਇਹ ਅਠਾਰਾਂ ਸਾਲ ਉਮਰ ਹੋਣੀ ਚਾਹੀਦੀ ਇਹਦੇ ਤੇ, ਫਿਰ ਮੋਨੀਟਾਈਜ਼ ਹੁੰਦਾ।
ਟਿਕਟੋਕ ਦਾ ਕਿਹੜਾ ਅਕਾਊਂਟ ਆ ਨਾ, ਉਹ ਵੈਰੀਫਾਈ ਤਾਂ ਹੁੰਦਾ, ਯੂਕੇ ਦਾ ਅਕਾਊਂਟ ਤਾਂ ਬਣਦਾ।
ਤੁਹਾਨੂੰ ਮੈਂ ਕਿਹੜੀਆਂ ਗੱਲਾਂ ਦੱਸੀਆਂ ਨਾ, ਮੈਂ ਆਲ ਟੂ ਆਲ ਸਮਝਾਵਾਂਗਾ ਇਸ ਵੀਡੀਓ ਦੇ ਵਿੱਚ ਹੀ।
ਤੁਸੀਂ ਯੂਕੇ ਦਾ ਅਕਾਊਂਟ ਬਣਾਉਣ ਜਾਂਦੇ ਆ ਨਾ ਵਿੱਚ,
ਕਿਉਂ ਮੈਂ ਤੁਹਾਨੂੰ ਐ ਬਿਲਕੁਲ ਓਕੇ ਕਰਾਂਗਾ, ਦੇਖੀ ਜਾਓ।
ਸਹੀ ਹੋ ਗਿਆ। ਯੂਕੇ ਦਾ ਅਕਾਊਂਟ ਬਣਾਉਣ ਜਾਂਦੇ, ਯੂਕੇ ਦਾ ਕਲੈਕਸ਼ਨ ਕਰਨਾ ਵਾ,
ਮੋਨੀਟਾਈਜ਼ ਕਰਨ ਵਾਲਾ ਆਪਸ਼ਨ ਸਾਰਾ ਕੁਛ ਹੀ ਇੱਥੇ ਆਏਗਾ।
ਤੁਹਾਨੂੰ ਦਿਖਾਨਾ ਮੈਂ।
ਯੂਕੇ ਦਾ ਅਕਾਊਂਟ
ਡਾਲਰ ਵੀ ਆਉਣਗੇ, ਸਾਰਾ ਕੁਛ ਹੀ ਆ ਜਾਣਾ।
ਮੈਂ ਤੁਹਾਨੂੰ ਆਪਦੇ ਯੂਕੇ ਦਾ ਅਕਾਊਂਟ ਸਮਝਾਵਾਂਗਾ ਅੱਗੇ।
ਪੈਸੇ ਕੱਢਣ ਦੀ ਵਾਰੀ ਵੀ ਆਈ ਹੈ ਨਾ, ਮੈਂ ਤੁਹਾਨੂੰ ਦੱਸਾਂਗਾ ਪੈਸੇ ਇੱਥੋਂ ਇੰਝ ਕੱਢੀਦਾ, ਠੀਕ ਆ,
ਠੀਕ ਹੋ ਗਿਆ? ਯੂਕੇ ਦਾ ਅਕਾਊਂਟ ਬਣਾਓਗੇ, ਬੈਸਟ ਹੋਵੇ।
ਉਹ ਵੀ ਦਿਖਾਵਾਂਗਾ। ਹੁਣ ਰਹਿ ਗਿਆ ਆਪਣਾ ਫੇਸਬੁੱਕ ਵਾਲਾ ਸਿਸਟਮ।
ਆਪਣਾ ਦਸ ਹਜ਼ਾਰ ਉਹ ਕਰਨਾ ਹੁੰਦਾ ਸਪੈਂਡ, ਲੱਖ ਬਸ ਤੁਹਾਡਾ ਹੋ ਜਾਂਦਾ ਰੁਪਈਆ ਰੁਪਈਆ।
ਆ ਜਾਓ ਫੇਸਬੁੱਕ ਤੇ ਆ ਜਾਓ। ਇਹ ਫੇ ਯੂਕੇ ਵਾਲਾ ਹੋ ਗਿਆ। ਬਣਾਉਣ ਦਾ ਤਰੀਕਾ ਅਗਲੀ ਦਫਾ ਦੱਸਾਂਗਾ ਮੈਂ।
ਇਹ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿੱਧਰੋਂ ਰੁਪਈਆ ਆਇਆ, ਕਿੱਧਰ ਜਾਣਾ, ਕਿੱਧਰੋਂ ਆਇਆ, ਕਿੱਧਰ ਜਾਣਾ।
ਆ ਗਈ ਫੇਸਬੁੱਕ, ਫੇਸਬੁੱਕ ਦਾ ਪੇਜ ਆ ਗਿਆ ਤੇ
ਸਹੀ ਹੈ? ਇਹ ਗੱਲ ਪੂਰੀ ਸਮਝਾਈ ਤੁਹਾਨੂੰ ਦੱਸਿਆ ਆਲ ਟੂ ਆਲ ਯੂਕੇ the account ਕਿੱਦਾਂ ਬਣਦਾ।
ਤੁਹਾਨੂੰ ਦਿਖਾ ਦਿੰਦਾ ਪੇਜ ਦਾ।
ਆਲ ਟੂ ਆਲ ਤੁਹਾਨੂੰ ਸਮਝਾਵਾਂਗਾ। ਇਹ ਹਲੇ ਮੈਂ ਨਵਾਂ ਨਵਾਂ ਵੀਡੀਓ, ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਕਿੱਦਾਂ ਕਰਨਾ।
ਉਹ ਕਿੱਧਰ ਆ ਗਿਆ?
ਉਹ ਨਹੀਂ, ਅੱਲਾ ਖੈਰ ਕਰੇ, ਆਪਾਂ ਚੜ੍ਹਾਈ ਕਰਾਂਗੇ। ਠੀਕ ਹੋ ਗਿਆ? ਓਕੇ, ਬਾਏ।
ਆ ਫੇਸਬੁੱਕ ਦਾ ਪੇਜ ਆ ਗਿਆ, ਆ ਡਾਲਰ ਬਣੇ, ਸਾਰਾ ਕੁਛ ਠੀਕ ਆ।
ਹਾਂ, ਅਗਲੀ ਵੀਡੀਓ ਦੇ ਵਿੱਚ ਯੂਕੇ ਦਾ ਅਕਾਊਂਟ ਦਾ ਸਾਰਾ ਤਰੀਕਾ ਮੈਂ ਦੱਸਾਂਗਾ।